ਹੈਰਿਟੇਜ ਸਟਰੀਟ ਅੰਮ੍ਰਿਤਸਰ ਦੇ ਦੁਕਾਨਦਾਰਾਂ ਦੇ ਵਫਦ ਨੇ ਆਮ ਆਦਮੀ ਪਾਰਟੀ ਐਸਐਸਸੀ ਵਿੰਗ ਦੇ ਪ੍ਰਧਾਨ ਡਾਕਟਰ ਇੰਦਰਪਾਲ ਦੀ ਅਗਵਾਈ ਹੇਠ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰਦਰਪੇ ਸ਼ੌਕੜਾਂ ਦੇ ਹਲਦੀ ਅਪੀਲ ਕੀਤੀ ਗਈ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਮੇਰੇ ਨਾਲ ਡਾਕਟਰ ਇੰਦਰਪਾਲ ਹੈ ਮੈਂ ਹਾਲ ਪੰਜਾਬ ਰੀਡੀ ਫੜੀ ਯੂਨੀਅਨ ਦਾ ਪੰਜਾਬ ਪ੍ਰਧਾਨ ਔਰ ਆਮ ਆਦਮੀ ਪਾਰਟੀ ਅਸੀਂ ਦਾ ਜਲਾਤ ਹੈ ਇਹ ਸਾਰੇ ਜਿਹੜੇ ਦੁਕਾਨਦਾਰ ਨੇ ਇਹ ਹਾਈਟੇ ਸਟਰੀਟ ਦੇ ਦੁਕਾਨਦਾਰ ਨੇ ਇਹਨਾਂ ਨੂੰ ਕੋ ਪਹਿਲਾਂ ਕਾਰਪੋਰੇਸ਼ਨ ਵੱਲੋਂ ਮੁੜ ਕੇ ਪੁਲਿਸ ਵੱਲੋਂ ਤੰਗ ਤੇ ਪਰੇਸ਼ਾਨ ਕੀਤਾ ਜਾਂਦਾ ਚੁਕਾ ਇਸ ਤੋਂ 2 ਦਿਨ ਪਹਿਲਾਂ ਆਪਾਂ ਜਿਹੜੇ ਪੁਲਿਸ ਕਮਿਸ਼ਨਰ ਸੀਪੀ ਨੇ ਰਜੀਤ ਸਿੰਘ ਜੀ ਉਹਨਾਂ ਨੂੰ ਮਿਲੇ ਸੀਗੇ ਉਹਨਾਂ ਨੇ ਕਿਹਾ ਵੀ ਇਹ ਸਾਡਾ ਮਸਲਾ ਨੇ ਇਹ ਜਿਹੜਾ ਮਸਲਾ ਹੈ ਕਾਰਪੋਰੇਸ਼ਨ ਦਾ ਅਸੀਂ ਕਾਰਪੋਰੇਸ਼ਨ ਤੋਂ ਵੀ ਟਾਈਮ ਲਿਆ ਸੀ ਕਮिशनर ਸਾਹਿਬ ਨੂੰ ਮਿਲੇ ਆ ਕਮਿਸ਼ਨਰ ਦੇ ਸਾਹਿਬ ਨੇ ਜਿਹੜੇ ਸਟੇਟ ਅਫਸਰ ਦੀ ਡਿਊਟੀ ਲੱਗਦੀ ਹੈ ਵੀ ਤੁਹਾਡਾ ਇਹਦਾ ਮਸਲਾ ਆ ਉਹ ਹੱਲ ਹੋ ਜਾਏਗਾ ਦੇਖੋ ਗੱਲ ਇਹ ਆ ਵੀ ਜਿਹੜੀ ਖੇਤਰੀ ਸਟਰੀਟ ਹੈ ਉਥੋਂ ਜਿਹੜੇ ਦੁਕਾਨਦਾਰ ਨੇ ਕਿਉਂਕਿ ਜਦੋਂ ਬਦਲ ਸਰਕਾਰ ਦਾ ਰਾਹ ਸੀਗਾ ਦੁਕਾਨਾਂ ਦੇ ਵੇਪ ਆਪੇ-ਆਪੇ ਫੁੱਟ ਜਿਹੜਾ ਨਾ ਉਹ ਕੰਦਾ ਕਰ ਦਿੱਤੀਆਂ ਦੁਕਾਨਦਾਰ ਜਿਹੜੀ ਦੁਕਾਨਦਾਰਾ ਉਹਨਾਂ ਦੀ ਵਿਖਰੀ ਨਹੀਂ ਤੇ ਜੇ ਕਿਤੇ ਦੁਕਾਨਦਾਰ ਬਾਹਰ ਆਪਣਾ ਸਮਾਨ ਖੜਾ ਕੇ ਰੱਖਦਾ ਹੋਵੇ ਤੇ ਕਾਰਪੋਹੀ ਨਾਲੇ ਜਿਹੜੇ ਆ ਉਹ ਚੁੱਕ ਕੇ ਲੈ ਜਾਂਦੇ ਮੁਰਕੇ ਜਵਾਨਾਂ ਨੇ ਕਰਦੇ ਆ ਤੇ ਉਹ ਦੇਖੋ ਲਖੋ ਜਦੋਂ ਕੋਈ ਬਾਹਰੋਂ ਬੰਦਾ ਹੁੰਦਾ ਆਪਣਾ ਹਾਈਟਸ ਟੇਨ ਤੇ ਦਰਬਾਰ ਸਾਹਿਬ ਆਉਂਦਾ ਬੁਲਟ ਐਪਲ ਹੁੰਦਾ ਜਾਂ ਚੱਲੇ ਆਲੇ ਬਾਗ ਹੁੰਦਾ ਤੇ ਉਹਨਾਂ ਕੋਲੋਂ ਜਿਹੜਾ ਸਮਾਨ ਹੈ ਹੈ ਉਹ ਦਿਖਾਉਣਾ ਤਾਂ ਵੀ ਸਾਡੇ ਕੋਲ ਆ ਸਮਾਨ ਹੈ ਕਿ ਇਹਨੇ ਕਪੜਾ ਦਿਖਾ ਲੈਣਾ ਇਹਨੇ ਕੋਈ ਦੂਜਾ ਸਮਾਨ ਦਿਖਾਇਆ ਤੇ ਜਦੋਂ ਸਮਾਨ ਬਾਹਰ ਆਇਆ ਨਾ ਤੇ ਉਹ ਜਿਹੜੇ ਕਾਰਪੋਹੀ ਮੁਲਾਇਮ ਨੇ ਉਹ ਪਰੇਸ਼ਾਨ ਕਰਦੇ ਸੀ ਕੋਈ ਵੀ ਸਮੱਸਿਆ ਫਰਾਂ ਤੋਂ 700 ਦੁਕਾਨਦਾਰ ਹੈ ਇਹਨੇ ਸਮੱਸਿਆ ਹੈ ਉਸ ਵਸਾ ਲੈ ਕੇ ਕਾਰਪੋਰੇਸ਼ਨ ਸਾਹਿਬ ਕੋਲ ਆਏ ਆ ਉਹਨਾਂ ਸਾਨੂੰ ਆਸ਼ਵਾਸਨ ਦਿੱਤਾ ਤੇ ਅੱਜ ਤੋਂ ਦਿਉ ਦਿਲਾਤੀ ਵੀ ਤੁਹਾਡਾ ਦਾ ਮਸਲਾ ਹੈ ਉਹ ਸੁਲਝਾ ਲਿਆ ਜੀ ਸਰਕਾਰ ਪਰਜਨ ਤੋਂ ਬਹੁਤ ਜੀ ਲੱਗੀ ਕੋ ਪੁਲਿਸ ਦੀ ਕਾਰ ਵੀ ਵੱਖਰੀ ਹੋ ਜਾਂਦੀ ਹੈ ਕਾਰਪੋਰੇਸ਼ਨ ਦੀ ਵੱਖਰੀ ਹੋ ਜਾਂਦੀ ਹੈ ਤੁਸੀਂ ਦੇਖਿਆ ਹੈ ਵੀ 10750 ਦੇ 109 ਦੇ ਚਲਾਨ ਜਿਹੜੀਆਂ ਪਿੱਛੇ ਕੀਤੇ ਗਿਆ ਇਹ ਤੇਰੇ ਕਿਥੇ ਗਿਆ ਮੁੰਡਾ ਸਾਡੇ ਤੋਂ ਪਾਇਆ ਇੱਥੇ ਇਹਨੇ ਇਹਨੇ ਕਿਹਾ ਇਹਦੇ ਭਰਾ ਨੇ ਕੀਤਾ ਦੇਖੋ ਗੱਲ ਘਰ ਬੈਠ ਕੇ ਤੁਸੀਂ ਗੱਲੇ ਆ ਵੀ ਇਹ ਸਾਡੇ ਲੀਡਰ ਸਭਾ ਦੇ ਭੋਲਾ ਪ੍ਰਧਾਨ ਦੀ ਪੀਸੀ ਬਾਜ ਦੀ ਮਾਰਕੀਟ ਦੇ ਪ੍ਰਧਾਨ ਨੇ ਠੀਕ ਹੈ ਜੇ ਪ੍ਰਧਾਨਾਂ ਦੇ ਹਾਲਤ ਆਮ ਜਿਹੜੇ ਲੋਕ ਜਦੋਂ ਰੱਖੀ ਆ ਹੁੰਦੇ ਇਹ ਮਸਲਾ ਹੱਲ ਨਹੀਂ ਹੁੰਦਾ ਦੋਨੋਂ ਕ੍ਰਿਸ਼ਨਾ ਨੂੰ ਮਿਲ ਕੇ ਚੇਤੇ ਜਰੂਰ ਬਸਲਾ ਹੱਲ ਜਿਹੜਾ ਸਾਡੀ ਚ ਐਕਟੀਵਿਟੀ ਹੈਗੀ ਨਹੀਂ ਅਸੀਂ ਬਸਲਾ ਹੱਲ ਕਰਾ ਰਹੇ ਹਾਂ ਸਭ ਹੱਲ ਹੋ ਗਿਆ ਸਮਝ ਲਓ ਫੁੱਟਪਾਥ ਤੇ ਲੋਕਾਂ ਨੂੰ ਪੈਦਲ ਚੱਲਣ ਵਾਸਤੇ ਰਾਤ ਤੱਕ ਜਾਂਦਾ ਵੀ ਫੁੱਟਪਾਥ ਤੋਂ ਜਿਹੜੇ ਬਾਹਰੋਂ ਜ਼ਿਆਨੀ ਆਨੇ ਫੁੱਟਪਾਥ ਤੇ ਚੱਲ ਲੈਂਦੇ ਨੇ ਕਿਉਂਕਿ ਸਰਕਾ ਤੇ ਚੱਲਣਾ ਦਿੱਕਤ ਹੁੰਦੀ ਹੈ ਵਾਹਨ ਵੱਜ ਸਕਦੇ ਨੇ ਤੇ ਫੁੱਟਪਾਥ ਤੇ ਤੁਸੀਂ ਕਹਿੰਦੇ ਵੀ ਦੁਕਾਨਦਾਰ ਨੇ ਜਿਹੜੀ ਹੈਰੀਟੇਜ ਸਟਰੀਟ ਹੈ ਉਹ ਇੱਕ ਗਲੀ ਹੈ ਸਟਰੀਟ ਮੀਨ ਗਲੀ ਹੁੰਦੀ ਹੈ ਸਾਈਡਾ ਤੇ ਫੁੱਟਪਾਥ ਫੁੱਟਪਾਥ ਬਣਾਇਆ ਤੁਸੀਂ ਆਪ ਚੈੱਕ ਕਰੋ ਤੁਸੀਂ ਪੱਤਰਕਾਰ ਚੈੱਕ ਕਰੋ ਕਿ ਫੁੱਟਪਾਥ ਤੇ ਲੋਕੀ ਤੁਰਦੇ ਆ ਉੱਥੇ ਸਿਰਫ ਲੋਕਾਂ ਨੂੰ ਚੱਲਣਾ ਹੀ ਹੈ ਜਾਕੋਤੇ ਕੋਈ ਵੀ ਐਪੀ ਆ ਜਾਂਦਾ ਹੈ ਤਦ ਗੱਡੀਆਂ ਜਾਂਦੀਆਂ ਆਦਰਵਾਇਜ਼ ਤੇ ਉਥੇ ਮੋਟਰਸਾਈਕਲ ਵੀ ਨਹੀਂ ਜਾਂਦਾ ਉਹ ਡਾਕਟਰ ਟੈਂਪਰੇਰੀ ਹੱਲ ਹੁੰਦਾ ਕਿ ਪੱਕੇ ਤੌਰ ਤੇ ਕਿਉਂ ਨਹੀਂ ਹੱਲ ਹੁੰਦਾ ਪੱਕੇ ਤੌਰ ਤੇ ਹੱਲ ਤਾਂ ਹੀ ਹੋਏਗਾ ਜਦੋਂ ਕਿ ਸਰਕਾਰ ਜਿਹੜੀ ਇਹ ਉਹਨੂੰ ਟਾਊਨ ਬੈਂਡਿੰਗ ਜ਼ੋਨ ਚ ਕਰ ਦੇ ਕਿਉਂਕਿ ਜਿਹੜੇ ਸੁਖਵੀਰ ਬਾਦਲ ਸੀਗੇ ਉਹਨਾਂ ਨੇ ਇਹਦੇ ਵਾਸਤੇ ਜ਼ਰੂਰ ਸਾਡੇ ਦੇ ਲੋਕਾਂ ਨੂੰ ਉਜਾੜਿਆ ਉਥੋਂ ਫੜੀਆ ਲੱਗਦੀ ਸੀ ਉਹਨਾਂ ਨੂੰ ਜਾ ਰਿਹਾ ਪਰ ਬਸਾ ਆ ਗਿਆ ਇਹ ਬੰਗਾਰੇ ਫੜੀਆ ਫੜੀਆ ਬੰਦਾ ਫੜੀਆ ਲੱਗਦੀ ਨਹੀਂ ਕੋਈ ਫੜੀਆ ਕਿੰਨੇ ਦਿਨ ਚੱਲਦਾ ਇਹ 1.5 2 ਮਹੀਨੇ ਹੋ ਗਏ 1.5 ਮਹੀਨਾ 500 ਦੁਕਾਨਦਾਰ ਹੈ ਉਹ ਦੱਸੋ ਕੋਈ ਫੜੀਆ ਥੋੜੀ ਤੇ ਦੁਕਾਨਦਾਰ ਨੇ ਕਿਤੇ ਯਾਰ ਗਾਗ ਨੂੰ ਦਿਖਾਉਣ ਵਾਸਤੇ ਦਰ ਨੂੰ ਦਿੱਕਤ ਆ ਜਾਂਦਾ ਰਹਿਤਾ ਵੀ ਆ ਕਿੰਨੇ ਦਾ ਪਿੱਛੇ ਕੁਝ ਫੋਟੋ ਵਾਸਤੇ ਕੀਤਾ ਜਾਂਦਾ ਹੈ ਉਹ ਡਿਸਪਲੇ ਜਿਹੜਾ ਉਹ ਡਿਸਪਲੇ ਨਹੀਂ ਕਰਨੀ ਹੈ ਇਹ ਸਭ ਇਹ ਕੋਈ ক্লোਜ਼ਮੈਂਟ ਹੈ ਜੇ ਸਾਡੇ ਦੁਕਾਨਦਾਰ ਹੀ ক্লোਜ਼ਮੈਂਟ ਨਹੀਂ ਕਰਦੇ ਇਹ ਕੋ ਦੱਸੋ ਕੋਈ ਨਾ ਕੋਈ ਜਿਹੜਾ ਮੇਨ ਗੱਲ ਹੈ ਇਨਕਲੋਜ਼ਮੈਂਟ ਦਾ ਜੀ ਇਨਕਲੋਜ਼ਮੈਂਟ ਕਰ ਦੇ ਇਨਕਲੋਜ਼ਮੈਂਟ ਕਰਦੇ ਹੀ ਨਹੀਂ ਇਸ ਮੇਰੇ ਇਲਾਕੇ ਦਾ ਧਾਇਰੇ ਚ ਰਹਿ ਕੇ ਕੰਮ ਧਾਇਰੇ ਚ ਰਹਿ ਕੇ ਕੰਮ ਹਾਂ ਸਾਹਮਣਾਂ ਨੂੰ ਕੋਈ ਹੱਥ ਦੁਪਾਨ ਤੋਂ 40 ਫੁੱਟ ਅੱਗੇ ਘੜਵਾ ਜਿਹੜੀ ਧਰਮ ਸਿੰਘ ਮਾਰਕੀਟ ਹੈ ਉਥੋਂ 40 ਫੁੱਟ ਜਿਹੜਾ ਹੈ ਹੈਟੀ ਸਟ੍ਰੀਟ ਹੈ ਤੇ ਜੇ ਕਿਤੇ ਬਾਹਰ ਐਦਾ ਵੀ ਲਾ ਦੇਦੇ ਨਾ ਤੇ ਕਰ ਵੀ ਫਿਰ ਚੁੱਕ ਲੈ ਜਾਂਦੇ ਉਹਨਾਂ ਨੇ ਭਰੋਸਾ ਦੋਇਆ ਜੀ ਅਦੇ ਵਿੱਚ ਜਿੱਸਾ ਤੁਸੀਂ ਸੜਦਾ ਗੱਲ ਇਦਾਂ ਹੋ ਜਾਣਾ ਤੁਸੀਂ ਜਿਦਾ ਸੜਦਾ ਗੱਲ ਕੀਤੀ ਹੈ ਹੁਣ ਇਹ ਵੀ ਸਾਡੇ ਦੁਕਾਨਦਾਰ ਨਾਲ ਚੱਲੇ ਲੱਗਰਵਾ ਲੀ ਇਹਨਾਂ ਨੂੰ ਪੁੱਛ ਲੋ ਕਿ ਕੀ ਗੱਲ ਨੂੰ ਮੇਰਾ ਨਾਮ ਹੈ ਜੀ ਚਾਂਸਾਇਕਲ ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸੈਕਟਰੀ ਅੱਜ ਇਹ ਦੇਖੋ ਸੈਂਕੜੇ ਦੀ ਤਰ੍ਹਾਂ ਤੇ ਜਿਹੜੇ ਲੋਕ ਆਏ ਨੇ ਹੈਰੀਟੇਜ ਸਟਰੀਟ ਤੋਂ ਔਰ ਕਹਿੰਦਾ ਭਾਵੇਂ ਕਿ ਜ਼ਰੂਰੀ ਨਹੀਂ ਕਿ ਹੈਰੀਟੇਟ ਸਟਰੀਟ ਨੂੰ ਹੀ ਇੱਕ ਨਿਸ਼ਾਨਾ ਬਣਾਇਆ ਜਾਵੇ ਕਿਉਂਕਿ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਕਾਨੂੰਨ ਦੀਆਂ ਧੱਜੀਆਂ ਉਡਾਈਏ ਲੋਕ ਜਿਹੜੇ ਕਾਨੂੰਨ ਦੀ ਉਲੰਘਣਾ ਕਰਨ ਹਮੇਸ਼ਾ ਸ਼ਰਾਰਤੀ ਅੰਸਰ ਨੂੰ ਫੜਨਾ ਚਾਹੀਦਾ ਹੈ ਫੜੀ ਵਾਲਾ ਰੇੜੀ ਵਾਲਾ ਦੁਕਾਨ ਦਾ ਡਿਸਪਲੇ ਕਰਨ ਵਾਲਾ ਕਦੀ ਕਿਸੇ ਨੂੰ ਤੰਗ ਨਹੀਂ ਕਰਦਾ ਅਗਰ ਜੇ ਤੰਗ ਕਰਦਾ ਤੇ ਉਹ ਸ਼ਰਾਰਤੀ ਅੰਸ਼ ਤੰਗ ਕਰਦਾ ਉਹਦੇ ਸ਼ਰਾਰਤੀ ਅੰਸ਼ ਜਿਹੜਾ ਨੁਕਸਾਨ ਪਹੁੰਚਦਾ ਉਹਨਾਂ ਤੇ ਨੱਥ ਪਾਈ ਜਾਏ ਨਾ ਕਿ ਕਾਰੋਬਾਰ ਕਰਨ ਵਾਲਿਆਂ ਤੇ ਨੱਥ ਪਾਈ ਜਾਵੇ ਕਿਉਂਕਿ ਪੰਜਾਬ ਦੇ ਹਾਲਾਤ ਪਹਿਲਾਂ ਤੋਂ ਹੀ ਨਾਜ਼ੁਕ ਜਿਹੜੇ ਕਰਨ ਦੀ ਬੜੀ ਜਿਆਦਾ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹੀ ਸਰਕਾਰ ਨੂੰ ਵੀ ਮੇਰੀ ਇਹੀ ਬੇਨਤੀ ਹੈ ਕਿ ਇਹ ਸਾਰਿਆਂ ਨੂੰ ਜਿਹੜਾ ਰੋਜ਼ਗਾਰ ਜਿਹੜਾ ਕਰਨ ਦਾ ਇੱਕ ਮੌਕਾ ਵਧੀਆ ਮਤਲਬ ਹੋਰ ਦਿੱਤਾ ਜਾਣਾ ਚਾਹੀਦਾ ਕਿ ਸਾਰੇ ਆਪਣੇ ਦੈਰੇ ਚ ਰਹਿ ਕੇ ਕੰਮ ਕਰਨ ਤੁਹਾਡੀ ਵੀ ਤਕਰਾਰ ਹੋਈ ਸੀ ਦੇਖੋ ਜੀ ਮੈਂ ਹਮੇਸ਼ਾ ਹਮੇਸ਼ਾ ਹੱਕ ਤੇ ਸੱਚ ਦੀ ਲੜਾਈ ਲੜਦਾ ਵਾਂ ਐਸਪੀ ਸਾਹਿਬ ਨੇ ਸਤਕਾਰਯੋਗ ਨੇ ਸ਼ਹਿਰ ਦੇ ਮਾਲਕ ਨੇ ਚਲੋ ਕੋਈ ਸਮਾਂ ਹੁੰਦਾ ਬੰਦੇ ਦਾ ਕੋਈ ਇਥੇ ਟਕਰਾਅ ਜਿਹੜਾ ਹੋ ਜਾਂਦਾ ਵੈਸੇ ਮੈਂ ਫੇਰ ਵੀ ਕਹਿੰਦਾ ਕਿ ਮੈਂ ਹਮੇਸ਼ਾ ਉਸ ਬੰਦੇ ਦੇ ਹੱਕ ਦੇ ਵਿੱਚਾਂ ਜਿਹੜਾ ਬੰਦਾ ਮਿਹਨਤੀ ਆ ਮੈਂ ਸ਼ਰਾਰਤੀ ਅੰਸਰ ਦੇ ਖਰਾਬ ਬੰਦੇ ਦੇ ਕਦੀ ਹੱਕ 'ਚ ਨਹੀਂ ਆਇਆ ਔਰ ਮਿਹਨਤ ਦੇ ਮਿਹਨਤੀ ਬੰਦੇ ਦੇ ਪਿੱਛੇ ਮੈਂ ਪੂਰਾ ਮਤਲਬ ਨਾਂ ਆ ਹਮੇਸ਼ਾ ਉਹਦੇ ਇਹ ਸਾਡੀ ਧਰਮ ਸਿੰਘ ਮਾਰਕੀਟ ਹੈ ਉੱਥੋਂ ਦੀ ਫੁੱਟਪਾਥ ਹੈ 40 ਤੋਂ 50 ਫੁੱਟ ਜੇ ਆਪਾਂ ਧਰਮ ਸਿੰਘ ਮਾਰਕੀਟ ਦੇ ਬਾਹਰ ਮਾੜਾ ਮੋਟਾ ਵੀ ਸਮਾਨ ਲਗਾਣੇ ਆ ਤੇ ਸਾਨੂੰ ਪੁਲਿਸ ਪਰੇਸ਼ਾਨ ਕਰਦੀ ਏ ਤੇ ਕਾਰਪੋਰੇਸ਼ਨ ਦੇ ਅਫਸਰ ਸਮਾਨ ਚੱਕ ਕੇ ਲੈ ਜਾਂਦੇ ਤੇ ਸਾਡਾ ਕਾਰੋਬਾਰ ਇਹਨਾਂ ਨੇ ਬਿਲਕੁਲ ਬੰਦ ਹੀ ਕੀਤਾ ਪਿਆ ਹੈ ਕਿਹ ਜੇਗੀ ਫੁੱਟਪਾਥ ਤੋਂ 40 50 ਫੁੱਟ ਦਾ ਡਿਸਟੈਂਸ ਬਹੁਤ ਜ਼ਿਆਦਾ ਹੁੰਦਾ ਹੈ ਕੋਈ ਛੋਟਾ ਮੋਡਾ ਡਿਸਟੈਂਸ ਨਹੀਂ ਹੈ ਤੇ ਆਪਾਂ ਜੇ ਕੁਝ ਡਿਸਪਲੇ ਬਾਹਰ ਲਗਾਵਾਂਗੇ ਨਹੀਂ ਤੇ ਟੂਰਿਸਟ ਨੂੰ ਕਿੱਦਾਂ ਪਤਾ ਲੱਗੇਗਾ ਅੰਦਰ ਕਿਸ ਚੀਜ਼ ਦੀ ਸ਼ਾਪ ਹੈ ਸਾਡੀ ਇਹ ਹੀ ਬੇਨਤੀ ਹੈ ਕਿ ਸਾਡਾ ਮੌਕਾ ਦੇਖਿਆ ਜਾਵੇ ਕਿ ਸਾਨੂੰ ਮਾਰੀ ਮੋਡੀ ਡਿਸਪਲੇ ਲਗਾਉਣ ਦੀ ਜਗ੍ਹਾ ਦਿੱਤੀ ਜਾਵੇ ਤੇ ਆਪਾਂ ਆਪਣਾ ਕਾਰੋਬਾਰ ਆਪਣੀ ਦੁਕਾਨਾ ਕਰ ਸਕੀਏ ਕਮਿਸ਼ਨਰ ਪੁਲਿਸ ਵਿਧੇ ਤੋਂ ਮੁਲਾਕਾਤ ਕਰ ਲਈ ਉਹਨਾਂ ਨੂੰ ਮੈਮੋਰੈਂਡਮ ਦਿੱਤਾ ਅੱਜ ਕਮਿਸ਼ਨਰ ਕਾਰਪੋਰੇਸ਼ਨ ਨੂੰ ਮਿਲ ਕੇ ਕੋਡੀ ਕੀ ਐਟਵਾਸੇ ਮਿਲ ਰਹੇ ਦਾ ਉਹਨਾਂ ਨੇ ਕਿਹਾ ਕਿ ਆਪਾਂ ਸਟੇਟ ਅਫਸ ਮੋਕਾ ਉੱਥੇ ਦਿਖਾਣੇ ਉਸ ਤੋਂ ਬਾਅਦ ਤੁਹਾਡਾ ਮਸਲਾ ਹੱਲ ਕੀਤਾ ਜਾਏਗਾ ਕਿਨੇ ਕ ਦੁਕਾਨਦਾਰਾਂ ਨੂੰ ਦਿੱਕਤ ਹੋ ਰਹੀ ਹੈ ਦੋਸ ਦੀ ਰੋਟੀ ਕਮਾਣ ਤੇ ਸਾਰੇ ਆਲਮੋਸਟ ਸਾਰੇ ਦੁਕਾਨਦਾਰਾਂ ਨੂੰ ਹੋ ਰਹੀ ਹੈ ਕਿਉਂਕਿ ਬਾਦਲ ਸਰਕਾਰ ਨੇ ਦੁਬਾਰਾ ਕੀਤੀਆਂ ਹੀਆਂ ਦੁਕਾਨਾਂ ਦੇ ਅੱਗੇ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਅੰਦਰ ਕੀ ਚੀਜ਼ ਦੇ ਸ਼ੌਪ ਹਾਂ ਸਾਰੀ ਸਾਰੀ ਹੈਰੀਟੇਜ ਚੀਜ਼ ਤੋਂ ਹਾਂਜੀ ਸਾਰੀ ਹੈਰੀਟੇਜ ਸਟਰੀਟ ਤੋਂ ਆਊਟਰ ਤੋਂ ਨਹੀਂ ਆਊਟਰ